ਦੋਸਤੋ, Sonu sito wala, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜੋ ਕਿ ਇੱਕ ਤੁਹਾਨੂੰ ਸ਼ਕਲੋਂ ਵੀ ਦੇਖੋ ਬਹੁਤ ਭੋਲਾ ਭਾਲਾ ਬੰਦਾ ਲੱਗਦਾ ਹੈ। ਇਹ ਕਿਸੇ ਕੋਲ ਗਿਆ ਹੁੰਦਾ ਤਾਂ ਉੱਥੇ ਖੜ੍ਹੇ ਹੁੰਦੇ ਤੇ ਉੱਥੇ ਮੁੰਡੇ ਨੂੰ ਕਹਿੰਦੇ ਆ ਕਿ ਮੈਂ ਫੋਟੋ ਕਰਾਉਣੀ ਤੇਰੇ ਨਾਲ, ਤੇ ਫੋਟੋ ਕਰਾਉਣ ਲੱਗੇ ਕਹਿੰਦੇ ਉਹਨੂੰ ਕਹਿੰਦੇ ਆ ਕਿ ਮੂੰਹ ਉੱਪਰ ਕਰ, ਕਦੇ ਕਹਿੰਦੇ ਆ ਨੀਚੇ ਕਰ, ਕਦੇ ਕਹਿੰਦੇ ਤੂੰ ਇੱਧਰ ਆ ਜਾ ਤੇ ਕਦੇ ਉੱਧਰ ਆ ਜਾਂਦਾ। ਤੇ Sonu sito wala ਇੰਨਾ ਪਰੇਸ਼ਾਨ ਹੋ ਜਾਂਦਾ ਤੇ ਵਿਚਾਰਾ ਅੱਕ ਕੇ ਇਹਨਾਂ ਨੂੰ ਕੁਛ ਲਾਸਟ ਵਿੱਚ ਗੱਲ ਕਹਿ ਦਿੰਦਾ ਹੈ, ਜੋ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਜਾਂਦੀ ਹੈ। ਦੇਖੋ ਕਿਵੇਂ Sonu sito wala ਉਹਨਾਂ ਨੂੰ ਕਹਿ ਰਿਹਾ ਹੈ ਤੇ ਉਹ ਵੀ ਵਾਰ-ਵਾਰ ਕਹਿ ਰਿਹਾ ਇੱਧਰ ਆ ਜਾ ਤੇ ਉੱਧਰ ਆ ਜਾ, ਤੇ ਇਸ ਕਰਕੇ ਉਹ ਤੰਗ ਹੋ ਕੇ Sonu sito wala ਇਹ ਗੱਲ ਕਹਿੰਦਾ ਹੈ। ਆਓ ਤੁਸੀਂ ਵੀ ਦੇਖੋ Sonu sito wala ਨੇ ਕੀ ਕਿਹਾ।
ਐਨੂੰ ਵੇ, ਐਨੂੰ ਇੱਧਰ ਵੇਖ, ਥੱਲੇ ਨੂੰ। ਉਹ ਤੁਹਾਨੂੰ ਵੇਂਦਾ ਹੀ ਨਹੀਂ।
Sonu sito wala ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕੀ ਥੱਲੇ ਕਹਿੰਦੇ ਆ, ਜੋ ਚੱਲ ਜੇ ਸਿੱਧੇ ਤੇ ਉਹ ਚਲਾਕੀ ਕਾਹਦੀ।